ਕਿਰਨ।
ਮੰਮੀ, ਤੁਸੀਂ?
ਤੂੰ ਕੰਮ ਹੀ ਕਰਦੀ ਰਹਿੰਦੀ, ਕਦੇ ਵੇਲੇ ਬਹਿ ਵੀ ਜਾਇਆ ਕਰ। ਕਦੀ ਉੱਥੇ ਪੂੰਝ ਲਾ, ਕਦੀ ਉੱਥੇ ਰੱਖ ਲਾ, ਕਦੀ ਉੱਥੇ ਢੱਕ ਲਾ।
ਉਹ ਜਦੋਂ ਮੈਂ ਬਹਿੰਦੀ ਆ ਨਾ, ਉਦੋਂ ਮੈਂ ਬੋਰ ਹੋ ਜਾਂਦੀ ਆ।
ਹਾਂ।
ਇਸ ਕਰਕੇ ਕੰਮ ਕਰਨਾ ਬਹੁਤ ਜ਼ਰੂਰੀ ਆ।
ਬੋਰ ਕਿਉਂ ਹੋ ਜਾਂਦੀ ਫਿਰ ਪੁੱਤ, ਬੋਰ ਨਾ ਹੋ। ਮੇਰੀ ਸੁਣ ਗੱਲ ਪੁੱਤ, ਤੇਰੀ ਨਾ ਪਰਸੋਂ ਐਨੀਵਰਸਰੀ ਆ ਤੇ ਤੂੰ ਬਾਜ਼ਾਰ ਜਾ, ਆਪਣੀ ਪਸੰਦ ਦਾ ਜਿਹੜਾ ਚੀਜ਼ ਮਰਜ਼ੀ ਲੈ ਆ, ਸੂਟ ਲੈ ਆ, ਕੋਈ ਚੀਜ਼ ਲੈ ਆ, ਜੋ ਤੈਨੂੰ ਚੰਗਾ ਲੱਗਦਾ ਨਾ ਲੈ ਕੇ ਆ।
ਤੇ ਮੰਮੀ, ਤੁਸੀਂ ਵੀ ਨਾਲ ਚੱਲ ਪਿਓ।
ਨਹੀਂ ਪੁੱਤ, ਮੈਂ ਨਹੀਂ ਜਾਣਾ। ਮੈਂ ਤੇ ਤੂੰ ਆਨੀ ਆ ਕਿ ਜਿੱਥੇ ਤੇਰੀ ਮੰਮੀ ਨਹੀਂ ਲੈਂਦੀ ਸੂਟ, ਤੇਰੇ ਪੇਕਿਆਂ ਵਾਲੇ ਪਾਸੇ।
ਅੱਛਾ ਅੱਛਾ, ਉਹ ਦੁਕਾਨ ਤੋਂ?
ਹਾਂ, ਉਹ ਦੁਕਾਨ, ਉਹਦੇ ਕੱਪੜਾ ਬੜਾ ਵਧੀਆ ਨਿਕਲਦਾ ਈ, ਉੱਥੋਂ ਜਾ ਕੇ ਲੈ ਆ।
ਗੱਲ ਤੇ ਤੁਹਾਡੀ ਸਹੀ ਆ ਮੰਮੀ, ਕੱਪੜਾ ਦਾ ਬੜਾ ਵਧੀਆ। ਹੁਣ ਆਹ ਵੇਖੋ, ਆਹ ਵੀ ਸੂਟ।
ਹਾਂ, ਤਾਈਓ ਮੈਂ ਆਖਿਆ ਨਾ ਵੀ ਉੱਥੋਂ ਹੀ ਲਿਆ, ਪੈਸੇ ਤਾਂ ਆਪਾਂ ਖਰਚਣੇ ਹੀ ਆ, ਤੇ ਕਿਉਂ ਨਾ ਆਪਾਂ ਉੱਥੇ ਹੀ ਚੱਲ ਜਾਈਏ।
ਗੱਲ ਤੁਹਾਡੀ ਬਿਲਕੁਲ ਸਹੀ ਆ। ਕੋਈ ਨਹੀਂ, ਅੱਜ ਹੀ ਚੱਲ ਜਾਂ ਕਿ ਪਰਸੋਂ ਜਾਵਾਂ?
ਆਹੋ ਪੁੱਤ, ਅੱਜ ਹੀ ਚੱਲ ਜਾ, ਸੂਟ ਪਸੰਦ ਕਰਕੇ ਲੈ ਕੇ ਨਾ ਉੱਥੇ ਹੀ ਸੀਣਾ ਦੇ ਦੀ, ਜਿੱਦ ਕੋ ਸੂ ਸਵਾਉਣੀ ਹੁੰਨੀ ਹੈ, ਤੇ ਵਧੀਆ ਸਿਪ ਜੂਗਾ ਨਾ, ਤੇ ਨਾਲੇ ਮੈਰਿਜ ਐਨੀਵਰਸਰੀ ਵਾਲੇ ਦਿਨ ਪਾ ਲੇਂਗੀ।
ਵਾਹ ਮੰਮੀ, ਆਹ ਗੱਲ ਤੇ ਤੁਹਾਡੀ ਬਿਲਕੁਲ ਸਹੀ ਆ। ਆਹ ਬੜੀ ਵਧੀਆ ਸਕੀਮ ਦਿੱਤੀ। ਅੱਜ ਹੀ ਜਾਵਾਂ ਤੇ ਉਧਰੋਂ ਮੈਂ ਸੂਟ ਲੈ ਆਵਾਂ, ਨਾਲ ਹੀ ਸਿਪਨੇ ਦੇ ਦੇਵਾਂ ਤੇ ਮੈਰਿਜ ਐਨੀਵਰਸਰੀ ਵਾਲੇ ਦਿਨ ਪਾ ਲਵਾਂ। ਤੇ ਮੰਮੀ, ਮੇਰੀ ਗੱਲ ਸੁਣੋ, ਮੈਂ ਚੱਲੀ ਤੇ ਉਧਰ ਹੀ ਆ ਮੰਮੀ ਹੁਣਾਂ ਵੱਲ, ਸੂਟ ਦੁਕਾਨ ਲੱਗੇ।
ਆਹੋ।
ਤੇ ਜੇ ਤੁਸੀਂ ਕਹੋ ਤੇ ਮੈਂ ਮੰਮੀ ਵੱਲ ਨਾ ਹੋ ਆਵਾਂ।
ਲੈ ਪੁੱਤ, ਜੇ ਤੂੰ ਲਾਗੇ ਜਾਣਾ ਹੀ ਆ ਤੇ ਮਾਂ ਦਾ ਘਰ ਥੋੜੀ ਛੱਡਿਆ ਜਾਂਦਾ। ਜਾ, 10 ਮਿੰਟ ਬਹਿ ਉਹ ਖਲੋ ਕੇ ਆਵੀਂ, ਮੰਮੀ ਨਾਲ ਗੱਲਾਂ ਬਾਤਾਂ ਕਰ ਆਵੀਂ, ਫਿਰ ਆ ਜੀ, ਕੋਈ ਗੱਲ ਨਹੀਂ ਆ, ਹੋ ਆ।
ਹਾਂਜੀ, ਠੀਕ ਆ ਮੰਮੀ, ਮੈਂ ਨਾ ਉਹਨਾਂ ਨੂੰ ਫੋਨ ਕਰ ਦੇਵਾਂਗੀ ਕਿ ਪਹਿਲਾਂ ਤੁਸੀਂ ਦੁਕਾਨ ਤੇ ਆ ਜਾਓ ਤੇ ਫੇਰ ਆਪਾਂ ਘਰੇ ਚੱਲ ਜਾਵਾਂਗੇ।
ਆ ਤੇ ਨਾਲੇ ਆਪਣੇ ਨਾ ਮੇਕਅਪ ਵਾਸਤੇ ਸਮਾਨ ਵੀ ਲੈ ਆਵੀਂ ਤੇ ਜੁੱਤੀ ਵੀ ਨਵੀਂ ਲਿਆਵੀਂ, ਨਵਾਂ ਸੂਟ, ਨਵੀਂ ਜੁੱਤੀ, ਸਾਰਾ ਕੁਝ ਨਵਾਂ ਲੈ ਕੇ ਆਈ।
ਮੈਂ ਤੇ ਕਹਿੰਦੀ ਸੀ ਤੁਸੀਂ ਵੀ ਮੇਰੇ ਨਾਲ ਚੱਲੋ, ਨਾਲ ਹੀ ਮੰਮੀ ਵੱਲੇ ਹੋਵਾਂਗੇ।
ਕੋਈ ਨਹੀਂ ਪੁੱਤ, ਤੂੰ ਹੋਇਆ, ਮੈਂ ਬਾਅਦ ਚ ਆਉਂਗੀ।
ਤੁਸੀਂ ਨਾ ਗੱਲ ਨਹੀਂ ਮੰਨਦੇ।
ਉਹ ਤੇ ਮੈਂ ਘਰ ਰਹੂੰਗੀ, ਘਰ ਕੌਣ ਰਹੂਗਾ? ਤੂੰ ਚਲ ਜਾਏਂਗੀ, ਮੈਂ ਘਰ ਸਾਂਭ ਲੂੰਗੀ ਨਾ।
ਉਹ ਮੰਮੀ, ਆ ਮੇਰੀ ਗੱਲ ਸੁਣੋ, ਮੈਂ ਤੇ ਰਮਾਨ ਦੇ ਨਾਲ ਡਸਟਿੰਗ ਕਰਨ ਦੀ, ਕੰਮ ਕਰਨ ਦੀ, ਮੈਨੂੰ ਤੇ ਯਾਦ ਹੀ ਨਹੀਂ ਕਿ ਮੇਰੀ ਐਨੀਵਰਸਰੀ ਆ। ਆ ਤੁਹਾਨੂੰ ਸਾਰੀਆਂ ਚੀਜ਼ਾਂ ਯਾਦ ਕਿੱਥੋਂ ਰਹਿ ਜਾਂਦੀਆਂ ਵਾ?
ਮੇਰੇ ਬੱਚਿਆਂ ਦੀਆਂ ਖੁਸ਼ੀਆਂ ਹੈ ਨਾ, ਇਸ ਕਰਕੇ ਮੈਨੂੰ ਯਾਦ ਰਹਿੰਦੀਆਂ। ਮਾਵਾਂ ਨੂੰ ਨਹੀਂ ਕਦੀ ਵੀ ਭੁੱਲਦੀਆਂ ਹੁੰਦੀਆਂ। ਬੱਚੇ ਪਰਵਾਹ ਕਰਨ ਜਾਂ ਕਰਨ, ਮਾਂ ਨੂੰ ਪਹਿਲੋਂ 2 ਦਿਨ ਚੇਤਾ ਆ ਜਾਂਦਾ ਵੀ ਮੇਰੇ ਬੱਚੇ ਦਾ ਦਿਨ ਆਣ ਡਿਆ, ਮੈਂ ਕੀ ਲਿਆ ਕੇ ਦੇਣਾ ਤੇ ਕੀ ਨਹੀਂ ਕਰਨਾ। ਪਤਾ ਕਿੰਨਾ ਚਾਅ ਹੁੰਦਾ ਹੈ, ਮੇਰਾ ਬੱਚਾ ਲਿਆਵੇ ਚੀਜ਼ਾਂ ਆਪਣੇ ਸ਼ੌਂਕ ਦੀਆਂ। ਲੈ ਪੁੱਤ ਫੋਨ।
ਫੋਨ?
ਆਹ।
ਆ ਕੀ ਕਰਨਾ ਮੰਮੀ ਮੈਂ?
ਉਹ ਤਾਂ ਅੱਗੇ ਤੇ ਮੈਂ ਪੈਸੇ ਦੇ ਦਿੰਦੀ ਹਾਂ ਤੈਨੂੰ, ਤੇ ਹੁਣ ਪੈਸੇ ਮੇਰੇ ਕੋਲ ਕਿ ਨਹੀਂ, ਇਹਦੇ ਵਿੱਚ ਪੈਸੇ ਹੈਗੇ ਗੂਗਲ 'ਚ, ਉੱਥੇ ਪੇ ਕਰ ਦੇਵੀਂ, ਜਿਹੜੀ ਚੀਜ਼ ਮਰਜ਼ੀ ਲੈ ਲਈ, ਤੇ ਫੋਨ ਫਿਰ ਸ਼ਾਮੀ ਆਪਣੇ ਨਾਲ ਲੈ ਆਵੀਂ।
ਉਹ ਮੇਰੇ ਫੋਨ 'ਚ ਵੀ ਹੈਗਾ ਵਾ ਉਹ ਤੇ।
ਉਹ ਤੂੰ ਛੱਡ, ਮੇਰਾ ਲੈ ਜਾ, ਇਹ ਮੇਰੇ ਵੱਲੋਂ ਗਿਫਟ ਆ ਪੁੱਤ, ਤਾਂ ਮੈਂ ਤੈਨੂੰ ਕਿਹਾ ਆਪਣੀ ਮਰਜ਼ੀ ਦਾ ਲੈ ਆ ਸਾਰਾ ਕੁਝ, ਜੁੱਤੀ ਤੱਕ ਨਵੀਂ ਲੈ ਕੇ ਆਉਣੀ ਓ ਵੀ ਸੋਹਣੀ ਲੱਗੇ ਮੇਰੀ ਧੀ।
ਠੀਕ ਆ ਮੰਮੀ, ਸੱਸ ਹੋਵੇ ਤੇ ਤੁਹਾਡੇ ਵਰਗੀ ਹੋਵੇ, ਜਿਹੜੀ ਨੂੰਹਾਂ ਦਾ ਇੰਨਾ ਧਿਆਨ ਰੱਖਦੀ ਆ। ਤੁਸੀਂ ਤੇ ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੇਰੇ ਬਰਥਡੇ ਤੇ, ਮੇਰੀ ਐਨੀਵਰਸਰੀ ਤੇ, ਕਾਸ਼ੀ ਦੇ ਬਰਥਡੇ ਤੇ ਤੁਸੀਂ ਆਪ ਹੀ ਸਾਰਾ ਕੁਝ ਕਰਦੇ ਜੇ। ਤੁਹਾਨੂੰ ਸਭ ਤੋਂ ਪਹਿਲਾਂ ਯਾਦ ਹੁੰਦਾ ਤੇ ਤੁਸੀਂ ਇੱਕ ਦਿਨ ਪਹਿਲਾਂ ਹੀ ਗਿਫਟ ਰੈਡੀ ਰੱਖਦੇ ਜੇ।
ਮੈਂ ਤੇਰੀ ਮੰਮੀ ਆ ਨਾ, ਹੋਰ ਥੋੜੀ ਕੋਈ, ਇਸ ਕਰਕੇ ਮੈਨੂੰ ਯਾਦ ਹੈ ਮੇਰੇ ਪੁੱਤ ਦਾ ਕਿਹੜਾ ਟਾਈਮ ਹੈ।
ਗੱਲ ਸਹੀ ਹੈ। ਚਲੋ ਠੀਕ ਆ ਮੰਮੀ, ਮੈਂ ਫਿਰ ਜਾਵਾਂ।
ਜਾ।
ਚਲੋ ਠੀਕ ਆ।
ਆ ਦੇਖ, ਹਾਏ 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 ਹਾਏ, ਆ ਵੇਖ, ਲੋਕਾਂ ਨੂੰ ਕਿਤੇ ਹੈ ਕਿਤੇ ਮਾਸਾ ਵੀ ਕਿਤੇ ਸ਼ਰਮ ਹੈ? ਦੱਸ, ਆ ਵੇਖ, ਐਡਾ ਐਡਾ ਗੋਡੇ ਗੋਡੇ ਬੂਹੇ ਅੱਗੇ ਵੇਖ ਕਿੱਡਾ ਗੰਦ। ਵਾਹਿਗੁਰੂ ਵੀ ਦੱਸ ਹਾਂ, ਲੋਕੀ ਆਪਣਾ ਬੂਹਾ ਸਾਫ਼ ਕਰ ਲੈਂਦੇ ਤੇ ਦੂਜੇ ਦੇ ਬੂਹੇ ਅੱਗੇ ਕਿਸ ਤਰ੍ਹਾਂ ਵੇਖ ਗੰਦ ਪਾ ਦਿੰਦੇ। ਵੇਖ ਜਰਾ, ਦੱਸ, ਹੁਣ ਮੈਂ ਪੈਰਾਂ ਨਾਲ ਹਜੇ ਕਿੰਨਾ ਕੁ ਕਰੀ ਜਾਵਾਂ, ਹੈ? ਯਾਰ ਝਾੜੂ ਫੜਾਂ ਤੇ ਫੇਰ ਹੀ ਕਰਾਂ। ਉਹੀ ਕਹਿਣਾ, ਲੋਕਾਂ ਨੂੰ ਆਪਣੇ ਆਪ ਹੀ ਸ਼ਰਮ ਚਾਹੀਦੀ ਹੈ ਕਿ ਅਕਲ ਹੀ ਨਹੀਂ ਹੈਗੀ ਕਿਤੇ, ਮੈਨੂੰ ਸਮਝ ਹੀ ਨਹੀਂ ਆਉਂਦੀ। ਦੱਸ ਕੀ ਕਰੀਏ ਫਿਰ ਹੁਣ? ਲੈ ਲੈ।
ਸਤਿ ਸ਼੍ਰੀ ਅਕਾਲ ਝਾਈ ਜੀ।
ਧੀਏ, ਸਤਿ ਸ਼੍ਰੀ ਅਕਾਲ।
ਕੀ ਹਾਲ ਆ? ਕੀ ਬੋਲੀ ਜਾਂਦੇ ਇਕੱਲੇ?
ਵਧੀਆ। ਨੀ ਧੀਏ, ਕੀ ਮੈਂ ਕੀ ਬੋਲਣਾ ਈ, ਆ ਵੇਖ, ਆ ਲੋਕਾਂ ਦਾ ਬੂਹਾ ਵੀ ਆਪਣਾ ਸਾਫ਼ ਕਰ ਲਿਆ ਤੇ ਦੂਜੇ ਦੇ ਬੂਹੇ ਅੱਗੇ ਗੰਦ ਪਾ ਛੱਡਿਆ। ਇੰਨਾ ਗੰਦ ਵੇਖ, ਦੱਸ ਹੁਣ ਮੈਂ ਪੈਰਾਂ ਨਾਲ ਕਿਤੇ ਕਿੰਨਾ ਕੁ ਕਰ ਲਵਾਂ?
ਤੁਹਾਡੀ ਨਾ ਉਹੀ ਆਦਤ ਨਹੀਂ ਗਈ ਬੋਲਣ ਦੀ, ਹੁਣ ਬੱਸ ਕਰ ਦਿਆ ਕਰੋ।
ਹਾਂ, ਨਹੀਂ ਧੀਏ, ਬਸ ਮੈਂ ਕੀ ਕਰਨਾ, ਪਰ ਲੋਕਾਂ ਨੂੰ ਆਪ ਹੀ ਤਾਂ ਕੋਈ ਸੋਚ ਚਾਹੀਦੀ ਹੈ ਨਾ, ਹੈਂ? ਦੱਸ, ਇਹ ਬੜੇ ਦਿਨਾਂ ਪਿੱਛੋਂ ਆਈ ਹੈ।
ਹਾਂਜੀ ਝਾਈ ਜੀ, ਟਾਈਮ ਕਿੱਥੇ ਲੱਗਦਾ। ਉਹ ਮੈਂ ਤੇ ਤਾਂ ਆਈ ਸੀਗੀ, ਉਹ ਮੰਮੀ ਨੇ ਨਾ ਮੈਨੂੰ ਭੇਜਿਆ ਆ। 3 ਕੁ ਦਿਨ ਬਾਅਦ ਮੇਰੀ ਐਨੀਵਰਸਰੀ ਹੈਗੀ ਆ। ਤੇ ਮੰਮੀ ਕਹਿੰਦੇ ਸੀਗੇ, ਜਿਹੜੇ ਤੂੰ ਆਪਣੇ ਪੇਕਿਆਂ ਲਾਗੋਂ ਸੂਟ ਲੈਨੀ ਨਾ, ਆ ਸੋਨੂ ਦੀ ਦੁਕਾਨ ਤੋਂ, ਉੱਥੋਂ ਲੈ ਲਾ, ਉਥੋਂ ਕੱਪੜਾ ਬੜਾ ਵਧੀਆ ਹੰਡਦਾ ਵਾ। ਤੇ ਮੰਮੀ ਕਹਿੰਦੇ ਤੂੰ ਜਾ ਕੇ ਲੈ ਆ। ਬਸ ਫਿਰ ਮੈਂ ਮੰਮੀ ਦੇ ਕਹਿਣ ਤੇ ਆ ਗਈ ਆ।
ਹਾਂ ਧੀਏ, ਵਾਕਈ ਉਹਨਾਂ ਦਾ ਕੱਪੜਾ ਬੜਾ ਵਧੀਆ ਹੁੰਦਾ ਈ। ਮੈਂ ਕਹਿੰਦੀ ਹਾਂ, ਜਿਹੜਾ ਵੀ ਕਿਹੜਾ ਜਾਂਦਾ ਈ ਨਾ, ਉਹ ਹੀ ਕਹਿੰਦੇ ਇਹਦੇ ਕੋਲ ਕੱਪੜਾ ਮਿਲਦਾ ਕਿਤੇ ਬਹੁਤ ਹੀ ਵਧੀਆ, ਫਿਰ ਸਸਤਾ ਵੀ ਦਿੰਦੀ ਉਹ, ਇਹ ਨਹੀਂ ਕਿ ਕੋਈ ਮਹਿੰਗਾ ਵੀ ਦਿੰਦੀ ਆ, ਤੇ ਕੱਪੜਾ ਵੀ ਬੜੀਆ ਵਧੀਆ ਈ।
ਗੱਲ ਤੁਹਾਡੀ ਸਹੀ ਆ। ਨਾਲੇ ਮੈਂ ਕਿਹਾ ਕਿ ਚੱਲ ਪੇਕੇ ਲਾਗੇ ਆ, ਕਿਉਂ ਨਾ ਪੇਕੇ ਵੀ 2 ਕੁ ਮਿੰਟ ਠਹਿਰ ਜਾਵਾਂ।
ਹਾਂ, ਜ਼ਰੂਰ ਕਿ ਧੀਏ, ਤੈਨੂੰ ਪਤਾ ਹੀ ਫਿਰ ਜੀ ਤਾਂ ਕਰਦਾ ਨਹੀਂ, ਭਾਵੇਂ ਕੁਝ ਵੀ ਹੋਵੇ, ਇਹੀ ਹੁੰਦਾ ਕਿ ਚੱਲ 10 ਮਿੰਟ ਆਏ ਆ, ਚੱਲ ਮਾਂ ਵੱਲ ਵੀ ਜਰਾ ਹੋ ਜਾਈਏ।
ਹਾਂਜੀ, ਹਾਂਜੀ। ਬਸ ਇਹੋ ਹੀ ਮੈਂ ਕਰਨ ਆਈ ਸੀਗੀ ਤੇ ਹੁਣ ਮੈਂ ਮੰਮੀ ਨੂੰ ਮਿਲ ਲਵਾਂ।
ਅੱਛਾ।
ਤੇ ਕੋਈ ਨੀ, ਆ ਜਾਓ ਝਾਈ ਜੀ, ਤੁਸੀਂ ਵੀ ਚਾਹ ਪਾਣੀ ਪੀਣੇ।
ਕੋਈ ਨੀ ਧੀਏ, ਮੈਂ ਆ ਜਾਵਾਂਗੀ, ਐਡੀ ਕਿਹੜੀ ਗੱਲ ਹੈਗੀ ਆ। ਮੈਨੂੰ ਤੇ ਵੇਖ ਕੇ ਬੜੀ ਮਨ ਨੂੰ ਖੁਸ਼ ਹੋਈ ਆ ਕਿ ਤੂੰ ਇੰਨੇ ਚਿਰਾਂ ਪਿੱਛੋਂ ਮੈਨੂੰ ਮਿਲੀ ਹੈ। ਹੈਂ? ਆ ਜਾਇਆ ਕਰ ਸਗੋਂ, ਛੇਤੀ ਛੇਤੀ ਚੱਕਰ ਲਾਇਆ ਕਰ, ਹੋਰ ਕੀ ਹੈ। ਨਾਲੇ ਸਾਡੇ ਵਰਗਿਆਂ ਨੂੰ ਵੀ ਮਿਲ ਜਾਇਆ ਕਰ, ਤੈਨੂੰ ਪਤਾ ਸਾਡੇ ਕੋਲ ਕਿੱਥੇ ਗੋਡਿਆਂ ਤੋਂ ਕਿੱਥੇ ਤੁਰਿਆ ਜਾਂਦਾ ਈ। ਧੀਏ, ਇੱਕ ਗੱਲ ਈ, ਮੈਂ ਕਹਿੰਦੀ ਹਾਂ ਤੇਰੀ ਸੱਸ ਵਰਗੀ, ਮੈਂ ਕਹਿੰਦੀ ਸਾਰੀ ਦੁਨੀਆ ਨੂੰ ਸੱਸ ਮਿਲੇ। ਨੀ ਇੰਨੀ ਚੰਗੀ ਸੱਸ, ਹਰ ਗੱਲ ਦਾ ਵੇਖ ਲੈ ਤੇਰਾ ਧਿਆਨ ਰੱਖਦੀ ਓ। ਵੇਖ ਲੈ ਦੁੱਖੇ ਸੁੱਖੇ ਕੋਈ ਚੀਜ਼, ਕੋਈ ਦਿਨ ਵਾਰ ਕੁਛ ਆਵੇ, ਕੋਈ ਢੰਗ ਸਵਾਰਤ ਆਵੇ, ਮੈਂ ਕਹਿੰਦੀ ਹਾਂ ਇੰਨਾ ਕਰਦੀ ਆ, ਕੁਛ ਕਹਿਣ ਦੀ ਗੱਲ ਨਹੀਂ। ਉਹੀ ਕਹਿੰਦੀ ਹਾਂ, ਮੈਂ ਕਹਿੰਦੀ ਹਾਂ ਚੱਲ ਤੇਰੇ ਵਰਗੀ ਸੱਸ ਸਭ ਨੂੰ ਦਵੇ। ਉਹੀ
ਸਹੀ ਗੱਲ ਹੈ ਝਾਈ ਜੀ, ਮੇਰੇ ਵਰਗੀ ਨਹੀਂ, ਮੇਰੀ ਸੱਸ ਵਰਗੀ।
ਉਸ ਧੀਏ, ਹੁਣ 70 72 ਹੋ ਗਈ ਆ, ਹੁਣ ਤੈਨੂੰ ਪਤਾ ਹੀ ਹੈ ਮੇਰਾ ਹੁਣ ਜਿਸ ਕੋ ਜਿਹਾ ਸੁਭਾਅ ਹੋ ਗਿਆ, ਹੁਣ ਕੀ ਕਰ ਸਕਦੀ ਹਾਂ।
ਮੇਰੇ ਕੋਲ ਜਿਸ ਤਰ੍ਹਾਂ ਬੋਲਿਆ ਜਾਂਦਾ, ਮੈਂ ਬੋਲ ਲੈਂਦੀ ਹਾਂ, ਹੋਰ ਕੀ ਕਰਾਂ?
ਚੱਲ ਝਾਈ, ਕੋਈ ਗੱਲ ਨਹੀਂ, ਫੇਰ ਵੀ ਤੂੰ ਨਾ ਆਪਣੀ ਉਮਰ ਦੇ ਹਿਸਾਬ ਨਾਲ ਬੜੀ ਫਿੱਟ ਹੈਗੀ ਆ, ਆਪਣੇ ਆਪ ਦਾ ਪੂਰਾ ਧਿਆਨ ਰੱਖਦੀ ਆ, ਆਪਣੀ ਡਾਈਟ ਦਾ, ਆਪਣੇ ਘੁੰਮਣ ਫਿਰਨ ਦਾ। ਇਤਨਾ ਹੀ ਚਿੰਤਾ ਤੋਂ ਮੁਕਤ, ਘੁੰਮੋ ਫਿਰੋ ਤੇ ਖਾਓ ਪੀਓ।
ਖਾਓ ਪੀਓ ਆਪਣਾ, ਐਸ਼ ਲਓ, ਹਾਂ।
ਠੀਕ ਹੈ ਨਾ? ਚੱਲ ਝਾਈ, ਮੈਂ ਜਾਵਾਂ ਫਿਰ, ਮੈਂ ਘਰ ਵੀ ਜਾਣਾ ਵਾ। ਮੈਂ ਤੁਹਾਨੂੰ ਪਤਾ ਨਾ, ਉਧਰ ਵੀ ਜਾਣਾ ਵਾ ਤੇ ਕਾਸ਼ਵੀ ਨੂੰ ਮੈਂ ਮੰਮੀ ਵੱਲ ਕੋਈ ਛੱਡ ਕੇ ਆਈ ਆ, ਉਹਨੂੰ ਮੈਂ ਨਾਲ ਨਹੀਂ ਲੈ ਕੇ ਆਈ।
ਹਾਂ। ਅੱਛਾ, ਅੱਛਾ।
ਹਾਂ, ਚੱਲ ਠੀਕ ਆ ਝਾਈ।
ਠੀਕ ਹੈ, ਠੀਕ ਹੈ, ਠੀਕ। ਕਿਰਨ ਪੁੱਤ, ਮੰਮੀ ਵੱਲ ਹੋ ਕੇ ਨਾ ਤੇ ਭਾਵੇਂ 10 ਮਿੰਟ ਮੇਰੇ ਵੱਲ ਹੋ ਕੇ ਜਾਵੀਂ। ਚੱਲ ਇੱਧਰੋਂ ਚਾਹ ਪਾਣੀ ਪੀ ਲਈਂ, ਘੜੀ ਬੈਠਾਂ ਕਰਾਂਗੇ, ਗੱਲਾਂ ਬਾਤਾਂ ਕਰਾਂਗੇ।
ਚਲੋ ਠੀਕ ਹੈ ਝਾਈ ਜੀ।
ਹਾਂ, ਆਵੀਂ ਜ਼ਰੂਰ।
ਠੀਕ ਆ।
ਠੀਕ ਹੈ, ਮੈਂ ਵੇਟ ਕਰਾਂਗੀ ਤੇਰੀ।
ਹਾਂਜੀ ਝਾਈ ਜੀ।
ਚੱਲ ਠੀਕ ਹੈ।
ਮੰਮੀ।
ਕਿਰਨ, ਪੁੱਤ ਮੇਰਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਤੁਹਾਡਾ?
ਠੀਕ ਹੈ, ਤੂੰ ਸੁਣਾ।
ਮੇਰਾ ਬੜਾ ਵਧੀਆ। ਕੀ ਕਰਨ ਡਈ ਰਸੋਈ ਦੇ ਵਿੱਚ?
ਬਸ ਮੈਂ ਕਿਹਾ ਉਹ ਕੱਲੀ ਲੱਗੀ ਰਹਿੰਦੀ, ਚੱਲ ਮੈਂ ਥੋੜਾ ਖਲੇਰਾ ਸਮੇਟ ਦਿਆਂ।
ਅੱਛਾ ਅੱਛਾ, ਭਾਬੀ ਜੀ ਕਿੱਥੇ ਆ?
ਭਾਬੀ ਤੇ ਘਰ ਨਹੀਂ ਹੈਗੀ। ਤੇ ਪੁੱਤ ਤੂੰ ਆਣਾ ਸੀ, ਤੂੰ ਫੋਨ ਕਰਕੇ ਆਂਦੀ।
ਓਹੋ ਮੰਮੀ, ਮੇਰਾ ਵੀ ਨਾ ਅਚਾਨਕ ਹੀ ਪਲਾਨ ਬਣ ਗਿਆ।
ਅੱਛਾ।
ਗੱਲ ਪਤਾ ਕੀ ਆ, ਮੰਮੀ ਨੇ ਭੇਜਿਆ ਵਾ, ਉਹ ਆਂਦੇ ਐਨੀਵਰਸਰੀ ਜੋ ਆਣ ਲੱਗੀ ਆ।
ਬਹੁਤ ਬਹੁਤ ਵਧਾਈਆਂ
ਹਾਂਜੀ ਮੰਮੀ, thank you. ਤੇ ਉਹ ਕਹਿੰਦੇ ਸੀਗੇ ਕਿ ਸੂਟ ਲੈ ਆਈਂ ਆਪਣੀ ਮੰਮੀ ਵੱਲੋਂ, ਤੇ ਮੈਂ ਕਿਹਾ ਚੱਲ ਮੰਮੀ ਵੱਲੇ ਤੇ ਆਈ ਆ ਤੇ ਮੰਮੀ ਦੇ ਘਰੋਂ ਹੋ ਕੇ ਜਾਂਦੀ ਆ।
ਕਿਉਂ ਨਹੀਂ, ਲੈ ਤੂੰ ਜਾ ਸਕਦੀ ਸੀ ਇਸ ਤਰ੍ਹਾਂ, ਮੈਂ ਨਾਰਾਜ਼ ਹੋ ਜਾਣਾ ਤੂੰ ਜਾਂਦੀ ਤੇ।
ਤਾਂਹੀਓ ਮੈਂ ਆ ਗਈ ਤੁਹਾਨੂੰ ਮਿਲਣ ਵਾਸਤੇ, ਨਹੀਂ ਤੇ ਤੁਸੀਂ ਮੈਨੂੰ ਫੋਨ ਤੇ ਕਹਿੰਦੇ ਰਹਿੰਦੇ ਜੇ, ਆਈ ਨਹੀਂ, ਆਈ ਨਹੀਂ, ਇੰਨੇ ਦਿਨ ਹੋ ਗਏ ਤੈਨੂੰ, ਇੰਨੇ ਦਿਨ ਹੋ ਗਏ ਆ। ਤਾਂ ਕਰਕੇ ਕਿਹਾ ਮੈਂ ਅੱਜ ਤੁਹਾਡੇ ਸਾਰੇ ਲਾਂਭੇ ਲਾਹ ਦੇਣੇ।
ਤੇ ਵਧੀਆ। ਅੱਛਾ, ਕੀ ਖਾਏਂਗੀ ਦੱਸ, ਮੈਂ ਕੀ ਬਣਾਵਾਂ ਤੇਰੇ ਲਈ?
ਬਣਾਉਣਾ ਬਣਾਉਣਾ ਕੀ ਆ ਮੰਮੀ, ਆਪਾਂ ਬਹਿਨੇ ਆ, ਆਪਾਂ ਕੁਛ ਆਰਡਰ ਕਰ ਲੈਨੇ। ਅੱਜ ਕੱਲ ਤੇ ਆਨਲਾਈਨ ਦਾ ਜ਼ਮਾਨਾ ਵਾ, ਕਿੱਥੇ ਤੁਸੀਂ ਇਕੱਲੇ ਲੱਗੇ ਰਹੋਗੇ ਰਸੋਈ ਦੇ ਵਿੱਚ। ਨਾਲੇ ਮੈਂ ਵੀ ਆਈ ਆ ਥੋੜਾ ਜਿਹਾ ਬਹਿਣ ਵਾਸਤੇ। ਤੇ ਚਲੋ ਚੱਲੀਏ। ਤੇ ਭਾਬੀ ਜੀ ਨੇ ਕਦੋਂ ਆਣਾ?
ਆ ਜਾਂਦੀ ਹੁਣੇ, ਅੱਧੇ ਘੰਟੇ ਤੱਕ ਆ ਜਾਏ। ਕੋਈ ਨਹੀਂ, ਉਹਨੇ ਤੇ ਬਹਿਨੇ ਆ, ਤੂੰ ਕਰ ਆਰਡਰ।
ਅੱਛਾ ਅੱਛਾ, ਚਲੋ, ਕੰਮ ਗਏ ਕੋਈ?
ਨਹੀਂ, ਕਹਿੰਦੇ ਸੀ ਮੈਨੂੰ ਕੰਮ ਹੈਗਾ, ਆ ਜਾਂਦੀ ਹੈ, ਦੱਸ ਦਿੰਦੀ ਆ।
ਉਹੀ ਨਾ, ਮੈਂ ਤੁਹਾਨੂੰ ਫੋਨ ਨਹੀਂ ਕੀਤਾ, ਜੇ ਮੈਂ ਫੋਨ ਕਰ ਦਿੰਦੀ ਫਿਰ ਭਾਬੀ ਜੀ ਨੇ ਕਿੱਥੇ ਜਾਣਾ ਸੀਗਾ, ਉਹਨਾਂ ਨੇ ਮੇਰੇ ਕੋਲ ਹੀ ਬਹਿਣਾ ਸੀਗਾ।
ਹਾਂ, ਨਹੀਂ, ਆ ਜਾਂਦੀ ਪੁੱਤ। ਚੱਲ ਤੂੰ ਆਰਡਰ ਕਰ।
ਚਲੋ ਆ ਜਾਓ ਮੰਮੀ।
ਖਾਣ ਪੀਣ ਲਈ ਆਰਡਰ ਕਰ।
ਆ ਜਾਓ, ਆ ਜਾਓ।
ਉਹ ਤੂੰ ਸੁਣਾ।
ਬਸ ਮੰਮੀ, ਵਧੀਆ।
ਅੱਛਾ, ਮੇਰੀ ਗੱਲ ਸੁਣ, ਸੱਸ ਤੇਰੀ ਨੇ ਤੇ ਤੈਨੂੰ ਕਹਿ ਦਿੱਤਾ, ਤੇ ਪਹਿਲਾਂ ਹੁਣ ਤੂੰ ਦੱਸ ਮਾਂ ਕੋਲੋਂ ਕੀ ਲੈਣਾ ਹੈ?
ਓਹੋ ਮੰਮੀ, ਮੈਨੂੰ ਤੁਹਾਡੇ ਕੋਲ ਕੁਛ ਨਹੀਂ ਚਾਹੀਦਾ। ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ, ਇਹੋ ਹੀ ਮੇਰੇ ਲਈ ਬਹੁਤ ਕੁਛ ਹੈਗਾ ਵਾ। ਇਸ ਕਰਕੇ ਇਹ ਗੱਲਾਂ ਦਾ ਤੁਸੀਂ ਆਪਣੇ ਦਿਮਾਗ ਤੇ ਬੋਝ ਨਾ ਰੱਖੋ।
ਪੁੱਤ, ਮਾਂ ਦਾ ਪਿਆਰ ਹੈ ਤੇ ਮਾਂ ਨੇ ਦੇਣਾ ਹੀ ਦੇਣਾ ਈ। ਤੂੰ ਦੱਸ ਤੈਨੂੰ ਕੀ ਚਾਹੀਦਾ, ਮੈਂ ਉਹੀ ਚੀਜ਼ ਲੈ ਕੇ ਦਿਆਂ ਤੈਨੂੰ।
ਮੰਮੀ, ਮੈਂ ਤੁਹਾਨੂੰ ਕਹਿ ਤਾ ਨਾ ਕੁਛ ਨਹੀਂ ਚਾਹੀਦਾ। ਮੇਰੀ ਸੱਸ ਆ ਨਾ, ਉਹ ਹਰ ਸਾਲ ਮੈਨੂੰ ਕੁਛ ਨਾ ਕੁਛ ਲੈ ਕੇ ਦਿੰਦੀ ਰਹਿੰਦੀ ਆ, ਕਦੀ ਬਰਥਡੇ ਤੇ, ਕਦੀ ਐਨੀਵਰਸਰੀ ਦੇ ਉੱਤੇ, ਕਦੀ ਕਾਸ਼ਵੀ ਨੂੰ। ਇਸ ਕਰਕੇ ਤੁਸੀਂ ਟੈਨਸ਼ਨ ਨਾ ਲਓ, ਮੇਰੀ ਸੱਸ ਬੜੀ ਚੰਗੀ ਆ, ਮੇਰਾ ਬੜਾ ਹੀ ਧਿਆਨ ਰੱਖਦੀ ਆ।
ਪੁੱਤ, ਮੈਨੂੰ ਪਤਾ ਵਾ ਤੇਰੀ ਸੱਸ ਬਹੁਤ ਚੰਗੀ ਹੈ, ਤੇਰਾ ਬਹੁਤ ਖਿਆਲ ਰੱਖਦੀ ਹੈ, ਸਭ ਕੁਝ ਲੈ ਕੇ ਦਿੰਦੀ ਹੈ। ਵੇਖ, ਉਹਨਾਂ ਨੇ ਅੱਜ ਤੱਕ ਸਾਡੇ ਕੋਲੋਂ ਕੁਛ ਡਿਮਾਂਡ ਨਹੀਂ ਕੀਤਾ। ਤੇ ਪੁੱਤ, ਮੇਰਾ ਵੀ ਤੇ ਫਰਜ਼ ਹੈ ਨਾ, ਮੈਂ ਆਪਣੀ ਧੀ ਨੂੰ ਕੁਛ ਨਾ ਕੁਛ ਤੇ ਦਿਆਂ ਨਾ।
ਕੋਈ ਗੱਲ ਨਹੀਂ ਮੰਮੀ, ਇਹ ਸਾਰੀਆਂ ਗੱਲਾਂ ਤੁਸੀਂ ਛੱਡੋ। ਮੈਂ ਤੇ ਬਸ ਦੋ ਘੜੀਆਂ ਇੱਥੇ ਆਈ ਸੀਗੀ ਤਾਂ ਕਿ ਮੈਂ ਤੁਹਾਨੂੰ ਮਿਲ ਜਾਵਾਂ, ਨਾਲੇ ਇਧਰੋਂ ਸੂਟ ਫੜੀ ਲਿਆਵਾਂ। ਹੋਰ ਮੈਂ ਤੁਹਾਡੇ ਕੋਲ ਲੈਣ ਵਾਸਤੇ ਥੋੜਾ ਆਈ ਆ ਕਿ ਮੇਰੀ ਐਨੀਵਰਸਰੀ ਆ ਤੇ ਮੈਂ ਆਪਣੀ ਮਾਂ ਕੋਲ ਗਿਫਟ ਫੜੀ ਲਿਆਵਾਂ। ਇਸ ਤਰ੍ਹਾਂ ਦੀ ਮੇਰੀ ਕੋਈ ਮਨਸ਼ਾ ਨਹੀਂ ਆ। ਫਿਰ ਟੈਨਸ਼ਨ ਨਾ ਲਓ ਇਸ ਗੱਲ ਦੀ।
ਪੁੱਤ, ਤੂੰ ਬਹਿ, ਮੈਂ ਚਾਹ ਧਰਨੀ ਆ, ਆਰਡਰ ਹੁਣੇ ਦਿੱਤਾ ਹੈ, ਆ ਜਾਣਾ ਸਮਾਨ।
ਉਹ ਮੰਮੀ, ਮੈਂ ਤੁਹਾਨੂੰ ਕਹਿ ਦਿੱਤਾ ਨਾ। ਲੈ। ਹੈਲੋ, ਹਾਂਜੀ ਮੰਮੀ। ਅੱਛਾ ਅੱਛਾ, ਚਲੋ ਠੀਕ ਆ, ਠੀਕ ਆ, ਬਸ ਮੈਂ ਆ ਗਈ ਥੋੜੀ ਦੇਰ ਤੱਕ। ਮੰਮੀ, ਮੇਰੀ ਗੱਲ ਸੁਣੋ, ਕਾਸ਼ਵੀ ਤੁਹਾਨੂੰ ਪਤਾ ਮੈਂ ਘਰੇ ਛੱਡ ਕੇ ਆਈ ਸੀਗੀ, ਹੁਣ ਉਹ ਤੰਗ ਕਰਨ ਲੱਗ ਪਈ ਆ, ਨਾਲੇ ਉਹਦੇ ਟਿਊਸ਼ਨ ਦਾ ਵੀ ਟਾਈਮ ਹੋ ਗਿਆ। ਮੈਂ ਚੱਲੀ ਆ, ਮੈਂ ਫੇਰ ਕਦੀ ਆਵਾਂਗੀ, ਫੇਰ ਬੈਠਾਂਗੇ ਆਪਾਂ।
ਚਾਹ ਪੀ ਕੇ ਜਾ, ਧੀਆਂ ਪੇਕੇ ਘਰੋਂ ਖਾਲੀ ਨਹੀਂ ਜਾਂਦੀਆਂ।
ਕੋਈ ਗੱਲ ਨਹੀਂ, ਆਹ ਟੌਫੀ ਪਈ ਹੋਣੀ ਆ, ਮੈਂ ਟੌਫੀ ਖਾ ਜਾਂਦੀ ਆ। ਪਰ ਵੇਖੋ, ਹੁਣ ਮੇਰੇ ਕੋਲ ਟਾਈਮ ਨਹੀਂ ਆ। ਤੁਹਾਨੂੰ ਪਤਾ ਜਦੋਂ ਕਾਸ਼ਵੀ ਦੀ ਗੱਲ ਆ ਜੇ, ਫੇਰ ਨਹੀਂ ਮੈਂ ਕਿਤੇ ਰੁਕ ਸਕਦੀ। ਉਹ ਤੁਹਾਨੂੰ ਪਤਾ ਮੇਰੇ ਬਿਨਾਂ ਨਹੀਂ ਰਹਿੰਦੀ। ਠੀਕ ਆ ਨਾ ਮੰਮੀ?
ਹਾਂ, ਨਹੀਂ, ਇਹ ਠੀਕ ਹੈ।
ਚਲੋ।
ਬੀਜੀ, ਥੱਕ ਗਈ ਹਾਂ ਮੈਂ ਤੇ ਅੱਜ।
ਜ਼ਿਆਦਾ ਹੀ ਕੰਮ ਕਰਕੇ ਆਈ ਲੱਗਣੀ ਹੈ।
ਬੜੇ ਸਾਰੇ ਬਾਜ਼ਾਰ ਦੇ ਮੈਂ ਕੰਮ ਨਿਬੇੜ ਆਈ ਜੇ ਅੱਜ।
ਚੱਲ ਤੇ
ਰਾਸ਼ਨ ਵਾਲੇ ਦੀ ਪਰਚੀ ਵੀ ਫੜਾ ਆਈ ਹਾਂ, ਉਹ ਕਹਿੰਦਾ ਸੀ ਸ਼ਾਮ ਤੱਕ ਭੇਜ ਦਾਂਗਾ। ਤੇ ਦੁੱਧ ਵਾਲੇ ਦਾ ਵੀ ਰਸਤੇ 'ਚ ਬਿੱਲ ਪੇ ਕਰ ਆਈ ਜੇ, ਤੇ ਤੁਹਾਡੀ ਦਵਾਈਆਂ ਵੀ ਲੈ ਆਈ।
ਚੱਲ ਚੰਗਾ ਕੀਤਾ, ਕਰਨਾ ਤੇ ਪੁੱਤ ਤੈਨੂੰ ਪੈਣਾ, ਭਾਵੇਂ ਅੱਗੋਂ ਕਰ, ਭਾਵੇਂ ਪਿੱਛੋਂ ਕਰ।
ਤੇ ਪ੍ਰੈਸ ਵਾਲੇ ਦੇ ਪੈਸੇ ਸਾਰੇ ਦੇ ਆਈ ਜੇ।
ਚੱਲ ਚੰਗਾ ਕੀਤਾ, ਜਿਹੜਾ ਕੰਮ ਨਿਬੜ ਜਾਈ ਉਹੀ ਵਧੀਆ।
ਮੇਰੀ ਗੱਲ ਸੁਣੋ, ਕਿਰਨ ਆਈ ਸੀ?
ਆਹੋ ਕਿਰਨ, ਪਰ ਤੈਨੂੰ ਕਿਸ ਤਰ੍ਹਾਂ ਪਤਾ?
ਉਹ ਝਾਈ ਜੀ ਖਲੋਤੇ ਸੀ ਨੁੱਕਰ ਤੇ।
ਅੱਛਾ।
ਤੇ ਮੈਂ ਅੰਦਰ ਵੜੀ ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਨੇ ਕਿ ਕਿਰਨ ਆਈ ਸੀ। ਮੈਂ ਕਿਹਾ, ਕਿਰਨ ਕਦੋਂ ਆਈ? ਕਹਿੰਦੇ ਹੁਣੇ ਹੀ ਆਈ ਤੇ ਹੁਣੇ ਹੀ ਗਈ। ਚਲੀ ਗਈ?
ਚਲੀ ਗਈ, 5-10 ਮਿੰਟ ਹੀ ਰੁਕੀ ਸੀ।
ਕਹਿਣਾ ਸੀ ਰਹਿ ਜਾਂਦੀ।
ਉਹ ਟਾਈਮ ਨਹੀਂ ਸੀ, ਕਾਸ਼ਵੀ ਘਰ, ਉਹਦੀ ਸੱਸ ਦਾ ਟੈਲੀਫੋਨ ਆ ਗਿਆ ਸੀ। ਮੈਂ ਤੇ ਕਿਹਾ ਥੋੜੀ ਦੇਰ ਬਹਿ ਤੇ ਭਾਬੀ ਤੇਰੇ ਨੇ ਹੁਣੇ ਆ ਜਾਣਾ ਬਾਜ਼ਾਰੋਂ। ਤੇ ਕਹਿੰਦੀ ਮੈਂ ਬਹਿ ਤੇ ਜਾਂਦੀ ਤੇ ਉਹਦੀ ਸੱਸ ਦਾ ਫੋਨ ਆ ਗਿਆ, ਕਾਸ਼ਵੀ ਤੰਗ ਬੜਾ ਕਰਦੀ ਪਈ ਹੈ।
ਉਹ ਨਹੀਂ ਰਹਿੰਦੀ ਉਹਦੇ ਤੋਂ ਬਿਨਾਂ ਇੱਕ ਮਿੰਟ ਵੀ।
ਆਹੋ, ਤੇ ਉਹ ਕਹਿੰਦੀ ਫਿਰ ਮੰਮੀ ਮੈਨੂੰ ਜਾਣ ਦਿਓ। ਮੈਂ ਤੇ ਕਿਹਾ ਮੈਂ ਬਣਾਨੀ, ਕਹਿੰਦੀ ਬਣਾਣਾ ਕੀ, ਆਰਡਰ ਕਰ ਲੈਣੇ ਆ। ਆਰਡਰ ਮੈਂ ਇਹ ਕਰਨ ਹੀ ਲੱਗੀ, ਮੈਂ ਕਿਹਾ ਮੈਂ ਚਾਹ ਬਣਾਨੀ ਆ ਤੇ ਆਰਡਰ ਕਰ ਦੇ ਤੂੰ ਕੁਛ ਖਾਣ ਨੂੰ।
ਤੁਸੀਂ ਉਹਨੂੰ ਕੁਛ ਨਹੀਂ ਖਵਾਇਆ ਪਿਆਇਆ?
ਕੁਛ ਨਹੀਂ ਖਾਧਾ, ਤੁਹਾਨੂੰ ਦੱਸਣੇ, ਇਹ ਬੈਠੇ ਹੀ ਆ ਤੇ ਉਹ ਨਾਲ 5-10 ਉਹ ਆਈ ਸੀ ਇੱਧਰ ਸਿਮਰਨ।
ਹਾਏ, ਤੇ ਉਹ ਆਲੂ ਮੇਥੀ ਦੀ ਸਬਜ਼ੀ ਬਣੀ ਪਈ ਸੀ ਤੇ ਫੁਲਕੇ ਵੀ ਪਏ ਸਨ, ਮੈਂ ਲਾਏ ਸਨ ਤੁਹਾਡੇ ਵਾਸਤੇ ਤੇ ਆਪਣੇ ਵਾਸਤੇ। ਮੈਂ ਤੇ ਬਾਜ਼ਾਰ 'ਚ ਉਹੀ ਖਾ ਲੈਂਦੇ ਫਟਾਫਟ।
ਪੁੱਤਰ, ਉਹ ਤੇ ਮੈਂ ਦੇਖੇ ਹੀ ਨਹੀਂ, ਮੈਂ ਐਵੇਂ ਝੂਠ ਬੋਲਾਂ, ਉਹ ਨਹੀਂ ਮੈਂ ਵੇਖੇ, ਨਾ ਮੇਰੇ ਦਿਮਾਗ 'ਚ ਆਇਆ ਹੀ ਮੇਥੀ ਆਲੂ ਸਬਜ਼ੀ ਦਾ। ਮੈਂ ਤੇ ਕਿਹਾ ਬਾਜ਼ਾਰ, ਕਹਿੰਦੀ ਛੱਡੋ, ਤੁਸੀਂ ਕੀ ਬਣਾਓਗੇ, ਮੈਂ ਆਰਡਰ ਕਰ ਦੇਣੀ।
ਤੇ ਉਹ ਡੱਬੇ 'ਚ ਹੀ ਪਾ ਦਿੰਦੇ ਮੇਥੀ, ਉਹਨੂੰ ਤੇ ਇੰਨੀ ਪਸੰਦ ਹੈਗੀ ਮਰ ਜਾਣੀ।
ਪਸੰਦ ਤੇ ਉਹਨੂੰ ਹੋਈ, ਤੈਨੂੰ ਪਤਾ ਹੀ ਹੈ।
ਚੱਲ ਕੋਈ ਨਹੀਂ, ਫੇਰ ਸਹੀ। ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਬੜੀ ਜ਼ਰੂਰੀ ਹੈ, ਚੰਗਾ ਹੀ ਹੋਇਆ ਤੂੰ ਆ ਗਈ ਹੈ ਮੇਰੇ ਕੋਲ।
ਦੱਸੋ।
ਮੇਰੀ ਗੱਲ ਸੁਣ ਪੁੱਤਰ, ਉਹਦੀ ਕਿਰਨ ਦੀ ਐਨਵਰਸਰੀ।
ਆਹੋ, ਉਹ ਤੇ ਮੈਨੂੰ ਪਤਾ ਹੈ ਪਰਸੋਂ ਦੀ।
ਹਾਂ, ਪਰਸੋਂ ਦੀ। ਤੇ ਉਹਦੀ ਸੱਸ ਨੇ ਭੇਜਿਆ ਉਹਨੂੰ ਕਿ ਜਾ ਆਪਣੇ ਤੇਰੇ ਪਾਸੇ ਜਿਹੜੇ ਜਿੱਥੇ ਤੇਰਾ ਘਰ, ਉੱਥੇ ਸੂਟ ਸਾਟ ਬੜੇ ਵਧੀਆ ਮਿਲਦੇ ਆ।
ਅੱਛਾ ਅੱਛਾ।
ਤੇ ਆਪਣੀ ਪਸੰਦ ਦਾ ਸੂਟ ਸਾਟ ਲੈ ਆ, ਹੋਰ ਜੋ ਚੀਜ਼ ਚਾਹੀਦੀ ਹੈ, ਕੋਈ ਚੱਪਲ, ਕੋਈ ਜੂਲਰੀ, ਜੋ ਤੈਨੂੰ ਚਾਹੀਦਾ ਲੈ ਆ ਆਪਣੀ ਪਸੰਦ। ਤੈਨੂੰ ਪਤਾ ਉਹਦੀ ਸੱਸ ਹਰ ਵੇਲੇ, ਹਰ ਸਾਲ ਉਹਦੇ ਜਨਮ ਦਿਨ ਤੇ, ਐਨਵਰਸਰੀ ਤੇ ਉਹਨੂੰ ਲੈ ਕੇ ਦਿੰਦੀ ਕੁਝ ਨਾ ਕੁਝ।
ਲੈ ਗਈ ਫਿਰ?
ਹਾਂ, ਲੈ ਕੇ ਤੇ ਮੈਂ ਉੱਥੇ ਲੈ ਤੇ ਕਹਿੰਦੀ, ਮੈਂ ਕਿਹਾ ਤੁਹਾਡੇ ਕੋਲ ਮੈਂ ਮੰਮੀ ਨੂੰ ਪੁੱਛਿਆ ਹੀ ਸਾ, ਮੈਂ 5 ਮਿੰਟ ਮੰਮੀ ਵੱਲ ਆਉ, ਕਹਿੰਦੇ ਲੈ ਚੱਲੀ ਆ ਤੇ ਜਾ ਹੋਇਆ, ਨਹੀਂ ਤੇ ਬੁਰਾ ਮਨਾਉਣਗੇ।
ਚੱਲ ਕੋਈ ਚੰਗਾ।
ਹਾਂ, ਤੇ ਉਹ ਸੋ ਕਹਿੰਦੀ ਮੈਂ ਭਾਬੀ ਨੂੰ ਮਿਲਣਾ। ਮੈਂ ਕਿਹਾ ਭਾਬੀ ਤੇ ਤੇਰੀ ਹੁਣੇ ਹੀ ਗਈ ਹੈ ਬਾਜ਼ਾਰ।
ਫੋਨ ਕਰ ਦਿੰਦੇ ਮੈਨੂੰ, ਮੈਂ ਆ ਜਾਂਦੀ ਉਸੇ ਟਾਈਮ।
ਹਾਂ, ਨਹੀਂ ਪੁੱਤਰ, ਉਹ ਬੈਠੀ ਉਹ ਨਹੀਂ ਬਹਿੰਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਤੇ ਹੁਣ ਮੈਂ ਤੁਹਾਨੂੰ ਦੱਸਾਂ, ਮੇਰੇ ਮਨ ਦੀ ਵੀ ਰੀਝ ਹੈ, ਜਦੋਂ ਸੱਸ ਸਾਰਾ ਕੁਝ ਕਰਦੀ ਵੀ ਤਾਂ ਅਸੀਂ ਵੀ ਤਾਂ ਕੁਝ ਕਰੀਏ ਨਾ, ਉਹਨੂੰ ਦਈਏ ਕੁਛ।
ਤੇ ਕੀ ਕਰੀਏ ਅਸੀਂ?
ਕੁਛ ਅਸੀਂ ਵੀ ਤਾਂ ਐਨਵਰਸਰੀ ਦਾ ਉਹਨੂੰ ਦਈਏ।
ਕਹਿ ਕੇ ਗਈ ਹੈ ਵੀ ਪਰਸੋਂ ਆਇਓ ਸਾਡੇ ਘਰ?
ਉਹਨੇ ਨਹੀਂ ਕੁਛ ਕਿਹਾ, ਮੈਂ ਤੇਰੇ ਕੋਲ ਥੋੜੀ ਜੋ ਲੁਕਾ ਰੱਖਣਾ ਕਿਸੇ ਗੱਲ ਦਾ। ਉਹਨੇ ਨਹੀਂ ਕਿਹਾ ਤੇ ਉਹਨੂੰ ਸੱਦਦੇ ਕਿੱਥੇ ਹੁੰਦੇ ਆ, ਘੱਟ ਵੱਧ ਹੀ ਸੱਦਦੇ ਹੁੰਦੇ ਆ, ਆਪਣੇ ਘਰ 'ਚ ਹੀ ਕਰਦੇ ਆ।
ਦੇਖੋ ਬੀਜੀ, ਜੇ ਤੇ ਸੱਦੇਗੀ ਆਪਣੇ ਘਰ ਤੇ ਫਿਰ ਅਸੀਂ ਜਾਵਾਂਗੇ ਲੈ ਲੂ ਕੇ ਸਭ ਕੁਝ। ਦੇਖੋ, ਦਿਨ ਤਿਉਹਾਰ ਸਭ ਕੁਝ ਦੇਈਦਾ, ਜਾਂਦੇ ਨਾ ਉਹਦੇ ਘਰ, ਕਿਸੇ ਗੱਲੋਂ ਪਿੱਛੇ ਨਹੀਂ ਹਟੀਦਾ, ਹੈ ਨਾ?
ਹਾਂ ਹਾਂ, ਦੇ ਦੇ, ਸ਼ਾਬਾਸ਼ ਏ, ਤੂੰ ਆ ਦੇ ਕਰਨੀ ਹੈ ਕਿਸੇ ਗੱਲੋਂ ਪਿੱਛੇ।
ਜੇ ਹੁਣ ਉਹਨੇ ਕਿਹਾ ਨਹੀਂ ਹੈਗਾ ਨਾ, ਤੇ ਫਿਰ ਹੁਣ ਨਹੀਂ ਜੇ ਕੁਝ ਬਣਦਾ ਹੈਗਾ ਦੇਣਾ ਸਾਡਾ।
ਪੁੱਤ, ਤੇ ਸਾਨੂੰ ਤੇ ਪਤਾ ਨਾ ਉਹਦੀ ਐਨਵਰਸਰੀ ਹੈ।
ਬੀਜੀ, ਉਹਨੇ ਸਾਨੂੰ ਅੱਛਾ ਕਿਹਾ ਉਹਨੇ ਸਾਨੂੰ ਆਉਣ ਵਾਸਤੇ ਬਈ ਤੁਸੀਂ ਆਓ ਸਾਡੇ ਘਰ, ਵੀ ਆਣਾ, ਚਲ ਇਸੇ ਬਹਾਨੇ ਵਧਾਈ ਵੀ ਆਣਾ, 10 ਮਿੰਟ ਇਕੱਠੇ ਬੈਠਾਂਗੇ। ਜਦੋਂ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਹੈਗੀ ਤੇ ਫਿਰ ਅਸੀਂ ਕਿਉਂ ਤੁਰ ਪਈਏ?
ਤੇ ਤੁਰਨ ਲਈ ਤੇ ਪੁੱਤ ਫੇਰ ਅਸੀਂ ਆਪ ਫੋਨ ਕਰ ਦਾਂਗੇ ਜਾਂ ਤੂੰ ਜਾ ਕੇ ਦੇ ਆਈ।
ਅਸੀਂ ਵਧਾਈ ਦਾ ਫੋਨ ਕਰ ਦਿਆਂਗੇ।
ਸਾਡੇ ਮਨ 'ਚ ਤੇ ਖੁਸ਼ੀ ਹੈਗੀ ਨਾ ਉਹਨਾਂ ਦੀ ਐਨਵਰਸਰੀ ਹੈ।
ਬੀਜੀ, ਖੁਸ਼ੀ ਹੁੰਦੀ ਹੈ ਦਿਲ 'ਚ, ਸਾਨੂੰ ਵੀ ਚਾਅ ਹੈ, ਖੁਸ਼ੀ ਹੈ। ਇੱਕ ਇਹ ਤੇ ਹਰ ਸਾਲ ਹੁੰਦੀ ਹੈ, ਦੇਖੋ ਹਰ ਸਾਲ ਆਣੀ। ਮਾਪੇ ਤੇ ਹਮੇਸ਼ਾ ਕਰਜ਼ਾਈਆਂ ਨੇ ਧੀਆਂ ਦੇ, ਇਹਨਾਂ ਨੇ ਦਿੰਦੇ ਹੀ ਰਹਿਣਾ। ਲੇਕਿਨ ਦੇਖੋ, ਜਦੋਂ ਉਹਨੇ ਸਾਨੂੰ ਕਿਹਾ ਹੀ ਨਹੀਂ, ਸਾਨੂੰ ਦੱਸਿਆ ਹੀ ਨਹੀਂ, ਉਹ ਤੇ ਆਪਣੀ ਸ਼ਾਪਿੰਗ ਵਾਸਤੇ ਆਈ ਹੈ, ਨਾ ਕਿ ਸਾਨੂੰ ਦੱਸਣ ਵਾਸਤੇ ਆਈ ਹੈ। ਕਹਿ ਹੀ ਸਕਦੀ ਸੀ ਕਿ ਮੇਰੇ ਘਰ ਆਇਓ। ਅਸੀਂ ਕਿਹੜਾ ਕਿਹਾ ਸੀ ਕਿ ਅਸੀਂ ਸਾਰਾ ਟੱਬਰ ਹੀ ਆ ਜਾਂਗੇ।
ਪੁੱਤਰ, ਨਹੀਂ ਉਹਨੇ ਕਿਹਾ, ਪਰ ਸਾਨੂੰ ਤੇ ਪਤਾ ਨਾ ਉਹਦੀ ਐਨਵਰਸਰੀ ਹੈ ਤੇ ਸਾਨੂੰ ਤੇ ਚਾਅ ਹੈ। ਚੱਲ ਕੋਈ ਨਹੀਂ, ਤੂੰ ਕੱਲੀ ਜਾ ਕੇ ਦੇ ਆਈ, ਇਹ 'ਚ ਕਿਹੜਾ ਗੱਲ ਆ।
ਮੈਂ ਤੇ ਨਹੀਂ ਜਾਣਾ, ਬਿਨਾਂ ਸੱਦੇ ਮੈਂ ਕੋਈ ਨਹੀਂ ਜਾਣਾ। ਹਾਂ, ਹੋਰ ਕਿੱਥੇ ਮੇਰੀ ਕੋਈ ਹੁਕਮ ਜੇ, ਮੈਂ ਤੁਹਾਡਾ ਮੰਨਾਂਗੀ ਜੇ। ਕੁਛ ਦੇਣਾ ਕਰਨਾ ਹੋਰ ਕਿੱਥੇ ਕੰਮ ਹੈ ਤੇ ਮੈਨੂੰ ਦੱਸੋ, ਪਰ ਆ ਬਿਨਾਂ ਬੁਲਾਏ ਬਿਨਾਂ ਦੱਸੇ ਮੈਂ ਕੋਈ ਨਹੀਂ ਜੀ ਦੇਣਾ ਕੁਛ ਵੀ, ਸਿੱਧੀ ਗੱਲ ਜੇ। ਜੇ ਸੁਨੇਹਾ ਆ ਗਿਆ, ਉਹਨੇ ਫੋਨ ਕਰਤਾ ਤੇ ਸਾਰਾ ਕੁਛ ਲੈ ਕੇ ਜਾਵਾਂਗੇ, ਖਾਲੀ ਹੱਥ ਨਹੀਂ ਜਾਂਦੇ। ਪਰ ਇਸ ਤਰ੍ਹਾਂ ਉਹਨੇ ਕਿਹਾ ਨਹੀਂ ਜੇ, ਮੈਂ ਨਹੀਂ ਜੇ ਕੁਛ ਵੀ ਲੈ ਕੇ ਦੇਣਾ ਹੈਗਾ, ਸਿੱਧੀ ਗੱਲ ਜੇ। ਬਾਕੀ ਤੁਸੀਂ ਆਪਣਾ ਫੜਿਆ ਵਰਤੋ, ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਕਰੋ। ਮੇਰੀ ਸਲਾਹ ਦੇ ਵਿੱਚ ਜਦ ਅਗਲੀ ਨੇ ਕਿਹਾ ਨਹੀਂਗਾ, ਐਵੇਂ ਅਸੀਂ ਉੱਤੇ ਉੱਤੇ ਡਿੱਗਦੇ ਫਿਰੀਏ ਉਹਦੇ ਬੀਜੀ ਹੈ। ਅਗਲੀ ਦੀ ਸੱਸ ਕਹੇਗੀ ਅਸੀਂ ਨਾ ਸੱਦਿਆ ਨਾ ਪੁੱਛੀ।
ਪਰ ਉਹਦੀ ਸੱਸ ਕਹਿ ਗਈ ਕਿ ਇਹਨਾਂ ਨੂੰ ਚਾਅ ਵੀ ਤੇ ਹੈਗਾ ਨਾ ਆਪਣੀ ਧੀ ਦਾ।
ਤੇ ਚਾਅ ਉਹ ਕਰਦੀ ਪਈ ਨਾ ਉਹਦੀ ਸੱਸ।
ਤੇ ਸਾਡਾ ਵੀ ਤਾਂ ਫਰਜ਼ ਬਣਦਾ, ਸਾਡੀ ਧੀ ਹੈ।
ਸਾਨੂੰ ਦੱਸੇਗੀ ਤੇ ਅਸੀਂ ਚਾਅ ਲਾਵਾਂਗੇ। ਜੇ ਸਾਨੂੰ ਉਹਨੇ ਕਿਹਾ ਹੀ ਨਹੀਂ ਤੇ ਅਸੀਂ ਚਾਅ ਐਵੇਂ ਲਾਉਂਦੇ ਫਿਰੀਏ, ਵੀ ਐਵੇਂ ਐਵੇਂ ਤੁਰੇ ਫਿਰੀਏ ਅਸੀਂ ਕਮਲਿਆਂ ਸ਼ੁਦਾਈਆਂ ਵਾਂਗੂੰ। ਸਾਨੂੰ ਸੱਦੇਗੀ, ਉਹਨੇ ਝੂਠਾ ਸੁਲਾ ਮਾਰ ਕੇ ਗਈ ਜੀ ਤੁਹਾਨੂੰ ਵੀ ਮੰਮੀ ਚੱਲ ਮੈਨੂੰ ਨਾ ਸੀ ਕਿ ਮੰਮੀ ਤੁਸੀਂ ਆ ਜਿਆ ਜੇ, ਕਹਿ ਕੇ ਗਈ ਜੇ।
ਕੁਛ ਨਹੀਂ ਕਹਿ ਗਈ। ਮੈਂ ਤੇਰੇ ਕੋਲ ਕਦੀ ਕੋਈ ਗੱਲ ਲੁਕਾਈ ਹੈ? ਸਭ ਕੁਝ ਤੇਰੀ ਮੈਂ ਸਲਾਹ ਨਾਲ ਕਰਨੀ। ਮੈਂ ਕੀ ਕਰਨੀ, ਤੂੰ ਹੀ ਉਹ ਕਰਨੀ। ਮੈਂ ਤੇ ਤੈਨੂੰ ਦੱਸ ਦਿੰਦੀ ਆ, ਮੈਂ ਕੀ ਕਰਨਾ।
ਦੇਖੋ, ਜੇ ਤੇ ਉਹਦਾ ਫੋਨ ਆ ਗਿਆ, ਉਹਨੇ ਕਿਹਾ ਕਿ ਆਓ, ਜਾਂ ਘਰ ਨਹੀਂ ਉੱਥੇ ਕਰਨੀ, ਕੀ ਕਹਿੰਦੇ ਉਹਨੂੰ, ਪੈਲਸ ਵਿੱਚ ਨਹੀਂ ਕਿਸੇ ਨੂੰ ਸੱਦਣਾ, ਘਰ ਆਓ, ਠੀਕ ਹੈ, ਆਪਾਂ ਜਾਵਾਂਗੇ, ਲੈ ਦੇ ਕੇ ਆਵਾਂਗੇ, ਸਭ ਕੁਝ ਕਰਕੇ ਆਵਾਂਗੇ। ਜੇ ਉਹਨੇ ਨਹੀਂ ਦੱਸਿਆ ਤੇ ਮੈਂ ਕੋਈ ਨਹੀਂ ਜਾਣਾ ਤੇ ਮੈਂ ਨਹੀਂ ਜੇ ਕੋਈ ਵੀ ਸਮਾਨ ਖਰੀਦਣਾ। ਬਾਕੀ ਅੱਗੋਂ ਤੁਸੀਂ ਸੋਚੋ।
ਤੇ ਸੋਚ ਲੈ ਮਨ ਦੇ ਨਾਲ।
ਮੈਂ ਸੋਚ ਲਿਆ ਬੀਜੀ, ਮੈਂ ਹੁਣ ਇਹ ਕੁਛ ਸੋਚੀ ਜਾਵਾਂ ਤੇ ਮੈਂ ਹੋਰ ਵੀ ਟੈਨਸ਼ਨਾਂ ਰੱਖਣੀਆਂ ਨੇ।
ਅੱਜ ਜੇ ਮੇਰੇ ਕੋਲ ਕੁਛ ਹੁੰਦਾ ਤੇ ਮੈਂ ਵੀ ਆਪਣੀ ਧੀ ਦਾ ਕੁਛ ਕਰਦੀ, ਉਹਨੂੰ ਦਿੰਦੀ ਲੈਂਦੀ। ਕਿੰਨੀ ਮੈਂ ਮਜਬੂਰ ਹਾਂ। ਮਾਵਾਂ ਕਿੰਨੀਆਂ ਮਜਬੂਰ ਹੋ ਜਾਂਦੀਆਂ ਇਸ ਲਈ ਜੇ ਉਹਨਾਂ ਦੇ ਪੱਲੇ ਕੁਛ ਨਾ ਹੋਵੇ। ਤੇ ਮੈਂ ਕਹਿੰਨੀ ਵੀ ਤਰਲੇ ਮਾਰਨੀ ਵੀ ਕੁਛ ਦੇ ਦੇ ਮੇਰੀ ਧੀ, ਮੇਰਾ ਮਨ ਵੀ ਖੁਸ਼ ਹੋ ਜਾਏ, ਉਹ ਵੀ ਖੁਸ਼ ਹੋ ਜਾਏਗੀ। ਉਹ ਤੇ ਪੁੱਛਦੀ ਰਹੀ, ਭਾਬੀ ਕਿੱਥੇ ਆ, ਕਦੋਂ ਆਣਾ। ਅੱਜ ਜੇ ਮੇਰੇ ਕੋਲ ਕੁਛ ਹੁੰਦਾ ਤੇ ਮੈਂ ਵੀ ਆਪਣੀ ਧੀ ਨੂੰ ਕੋਈ ਦੇ ਛੱਡਦੀ। ਇੱਕ ਮਾਂ ਹੀ ਆਪਣੀ ਧੀ ਦੇ ਸੁੱਖ ਦੁੱਖ ਨੂੰ ਜਾਣਦੀ ਹੈ। ਮੈਨੂੰ ਕਿੰਨੀ ਖੁਸ਼ੀ ਹੁੰਦੀ ਸੀ ਜੇ ਮੈਂ ਉਹਨੂੰ ਕੁਝ ਦਿੰਦੀ ਤੇ, ਪਰ ਇਹ ਲੋਕ ਸਮਝਣ ਨੂੰ ਤਿਆਰ ਹੀ ਨਹੀਂ ਹੈ ਮੇਰੀ ਗੱਲ। ਅੱਜ ਜੇ ਮੇਰੇ ਕੋਲ ਕੁਛ ਹੁੰਦਾ ਤੇ ਮੈਂ ਵੀ ਆਪਣੀ ਧੀ ਨੂੰ ਕੁਝ ਦੇ ਛੱਡਦੀ। ਮੇਰੀ ਕੱਲੀ ਕੱਲੀ ਧੀ ਹੈ, ਜਿਸ ਤਰ੍ਹਾਂ ਮੇਰਾ ਪੁੱਤ ਹੈ, ਉਸ ਤਰ੍ਹਾਂ ਹੀ ਮੇਰੀ ਧੀ ਹੈ। ਮੈਂ ਖਰੇ ਕਿੰਨੀਆਂ ਕੁ ਮੰਨਤਾਂ ਮੰਗ ਮੰਗ ਕੇ ਇਹ ਧੀ ਲਈ ਬਾਬੇ ਕੋਲੋਂ। ਇਹ ਲੋਕ ਸਮਝਣ ਨੂੰ ਨਹੀਂ ਤਿਆਰ ਹੈਗੇ। ਜੇ ਮੇਰੀ ਖੁਸ਼ੀ ਹੈ ਇਸ ਵਿੱਚ, ਮੈਂ ਵੀ ਆਪਣੀ ਧੀ ਨੂੰ ਕੁਛ ਦਿਆਂ, ਉਹ ਕੀ ਸੋਚੇਗੀ, ਮੇਰੀ ਮਾਂ ਮੇਰਾ ਕੁਝ ਨਹੀਂ ਕਰ ਸਕਦੀ? ਉਹਨਾਂ ਦਾ ਹੀ ਥੋੜੇ ਸਾਰੇ ਸਹੁਰਿਆਂ ਦੇ ਫਰਜ਼ ਹੈ, ਸਾਡਾ ਵੀ ਤਾਂ ਕੋਈ ਫਰਜ਼ ਹੈ। ਇੱਕੋ ਹੀ ਗੱਲ, ਉਹਨਾਂ ਨੇ ਸੱਦਿਆ ਨਹੀਂ। ਮੈਂ ਆਪਣੀ ਧੀ ਦਾ ਦੁੱਖ ਸੁੱਖ ਕਿਸ ਤਰ੍ਹਾਂ ਜਾਣਾਂ, ਦੱਸ? ਉਹਨੂੰ ਕਿੰਨਾ ਕੁ ਚਾਅ ਹੈਗਾ ਕਿ ਮੇਰੀ ਮਾਂ ਵੀ ਕੁਝ ਭਾਵੇਂ ਕਹੀ ਜਾਂਦੀ ਪਈ ਹੈ, ਮੈਨੂੰ ਨਹੀਂ ਚਾਹੀਦਾ। ਇੱਕ ਮਾਂ ਹੀ ਆਪਣੀ ਧੀ ਦੇ ਦੁੱਖ ਸੁੱਖ ਨੂੰ ਜਾਣ ਸਕਦੀ ਹੈ। ਮੈਂ ਕਿੱਥੇ ਲੁਕਾ ਲਾਂ ਆਪਣਾ ਪਿਆਰ ਆਪਣੀ ਧੀ ਲਈ? ਲਾਡੋ ਮੇਰੀ ਲਾਡੋ, ਐਡੇ ਲਾਡ ਨਾਲ ਮੈਂ ਪਾਲੀ ਆ, ਦੱਸ ਮੈਂ ਉਹਦੇ ਲਈ ਕੁਛ ਨਾ ਕਰਾਂ, ਇਹ ਕਿਸ ਤਰ੍ਹਾਂ ਹੋ ਸਕਦਾ?
ਮੈਨੂੰ ਕੁਝ ਸੋਚਣਾ ਪੈਣਾ, ਮੈਂ ਕੁਝ ਕਰਨਾ ਉਹਨੂੰ ਦੇਣਾ ਕੁਝ, ਉਹਦੇ ਐਨੀਵਰਸਰੀ ਹੈ ਉਹਦੀ, ਮੈਂ ਹੀ ਕੱਢ ਕੇ ਦੇ ਦਾਂਗੀ। ਇਹ ਕੋਈ ਪੈਸਿਆਂ ਦੀ ਕਮੀ ਪਈ ਹੋਈ ਹੈ ਨਾ, ਕੋਈ ਘਰੋਂ ਗਿਫਟ ਕਰਕੇ ਦੇ ਦਿੰਦੀ। ਕਿੰਨੇ ਗਿਫਟ ਇਹਦੇ ਕੋਲ ਪਏ, ਸਟੋਰ ਭਰਿਆ ਪਿਆ, ਜੋ ਮਰਜ਼ੀ ਦੇ ਛੱਡਦੀ ਉਹਨੂੰ। ਤੇਰੇ ਕਿਹੜੇ ਖਜ਼ਾਨੇ 'ਚ ਕਮੀ ਹੋ ਜਾਣੀ ਸੀ? ਇੱਕੋ ਹੀ ਗੱਲ, ਮੈਂ ਨਹੀਂ ਦੇਣਾ। ਦੱਸ, ਕਿਸ ਤਰ੍ਹਾਂ ਤੂੰ ਕਹੀ ਜਾਨੀ ਮੇਰੀ ਧੀ ਬਾਰੇ ਇਸ ਤਰ੍ਹਾਂ? ਤੇਰੇ ਮਨ 'ਚ ਨਹੀਂ ਪਿਆਰ, ਮੇਰੇ ਮਨ 'ਚ ਤੇ ਪਿਆਰ ਹੈਗਾ ਨਾ। ਮੈਂ ਆਪਣਾ ਪਿਆਰ ਕਿੱਥੇ ਲੁਕਾ ਲਵਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਦੀ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ, ਉਹ ਇੱਕ ਮਾਂ ਦੀ ਫੀਲਿੰਗ ਦੇ ਉੱਤੇ ਬਣਾਈ ਗਈ ਆ ਕਿ ਮਾਂ, ਕੁੜੀ ਦੀ ਐਨੀਵਰਸਰੀ ਸੀਗੀ ਤੇ ਮਾਂ ਨੇ ਚਾਹਿਆ ਕਿਉਂ ਨਾ ਘਰੋਂ ਮੈਂ ਕੁਛ ਉਹਨੂੰ ਗਿਫਟ ਦੇਵਾਂ, ਤੇ ਮਾਂ ਨੇ ਅੱਗੋਂ ਆਪਣੀ ਨੂੰਹ ਨੂੰ ਕਿਹਾ ਕਿ ਮੇਰੀ ਧੀ ਦੀ ਐਨੀਵਰਸਰੀ ਆ ਤੇ ਕਿਉਂ ਨਾ ਆਪਾਂ ਉਹਨੂੰ ਕੁਛ ਗਿਫਟ ਕਰ ਦਈਏ। ਪਰ ਅੱਗੋਂ ਭਾਬੀ ਨੇ ਕੀ ਕਿਹਾ ਕਿ ਨਹੀਂ, ਮੇਰੇ ਤੋਂ ਤੇ ਉਹਨੂੰ ਦੇਣ ਵਾਸਤੇ ਕੁਛ ਨਹੀਂ ਹੈਗਾ।
ਯਾਨੀ ਕਿ ਈਵਨ ਕਿ ਸਾਰਾ ਘਰ ਉਹਦਾ ਭਰਾ ਦਾ ਵੈ, ਮਾਂ ਦਾ ਵੈ।
ਤੇ ਭਾਬੀ ਦਾ ਇੰਨਾ ਜ਼ਿਆਦਾ ਇੰਟਰਫੇਰੈਂਸ ਨਹੀਂ ਹੋਣਾ ਚਾਹੀਦਾ। ਕੁੜੀਆਂ ਦਾ ਵੀ ਓਨਾ ਹੀ, ਕੀ ਕਹਿੰਦੇ ਆਪਾਂ, ਹਿੱਸਾ ਕਰਨਾ ਚਾਹੀਦਾ ਜਿਵੇਂ ਆਪਾਂ ਮੁੰਡਿਆਂ ਦਾ ਕਰਦੇ
ਨਾਲੇ ਜ਼ਰੂਰੀ ਨਹੀਂ ਕਿ ਅਗਲੇ ਜੇ ਸੱਦਣ ਤੇ ਫੇਰ ਹੀ ਆਪਾਂ ਜਾਣਾ।
ਹਾਂ,
ਸਾਡਾ ਹਰ ਟਾਈਮ ਫਰਜ਼ ਵਾ।
ਵੈਸੇ ਵੀ ਧੀ ਭੈਣ ਨੂੰ ਆਪਣੇ ਆਪ ਹੀ ਦੇਣਾ ਚਾਹੀਦਾ, ਜ਼ਰੂਰੀ ਨਹੀਂ ਕਿ ਕੋਈ ਫੰਕਸ਼ਨ ਹੈਗਾ, ਢੰਗ ਹੈਗਾ, ਅਸੀਂ ਤਦ ਦਈਏ। ਪੁੱਤਰਾਂ ਨੂੰ ਕੀ ਨਹੀਂ ਦੇਈਦਾ, ਨੂੰਹਾਂ ਧੀਆਂ ਨੂੰ। ਤੇ ਧੀਆਂ ਵੀ ਅਕਸਰ ਜਿਹੜੀਆਂ ਹੈਗੀਆਂ, ਪਹਿਲਾਂ ਉਹਨਾਂ ਦਾ ਹੱਕ ਬਣਦਾ ਵਾ ਆਪਣੇ ਘਰ ਦੇ ਵਿੱਚ, ਪੇਕੇ ਪਰਿਵਾਰ ਦੇ ਵਿੱਚ।
ਨੂੰਹਾਂ ਤੇ ਬਾਅਦ ਚੋਂ ਆਈਆਂ ਹੁੰਦੀਆਂ ਨਾ।
ਸੁਖੀ ਹੋਣ ਆਪਣੇ ਘਰ, ਫੇਰ ਵੀ ਮਾਪਿਆਂ ਦਾ ਵੀ ਤਾਂ ਫਰਜ਼ ਹੁੰਦਾ ਹੀ ਆ।
ਦੇਖੋ ਵੀ ਮਾਂ ਪਿਓ, ਧੀਆਂ ਆਪਣੇ ਘਰ ਭਾਵੇਂ ਜਿੰਨੀ ਮਰਜ਼ੀ ਸੁਖੀ ਹੋਣ, ਪੈਸਾ ਹੋਵੇ, ਜੋ ਮਰਜ਼ੀ, ਜੋ ਆਪਣੇ ਮਾਂ ਪਿਓ ਦਾ ਹਿੱਤ ਧੀ ਕਰਦੀ ਆ ਨਾ, ਕੋਈ ਵੀ ਨਹੀਂ ਜੇ ਕਰਦਾ।
ਨਾਲੇ ਇੱਥੇ ਭਰਾ ਦਾ ਵੀ ਫਰਜ਼ ਹੈ ਕਿ ਆਪਣੀ ਭੈਣ ਨੂੰ ਹਨਾ ਚੰਗੀ ਤਰ੍ਹਾਂ ਉਹਦਾ ਉਹ ਜਿਸ ਤਰ੍ਹਾਂ
ਜਿਸ ਤਰ੍ਹਾਂ ਕਹਿੰਦੀ ਬੰਦੇ ਨੂੰ ਕਰਨਾ ਚਾਹੀਦਾ।
ਭਾਵੇਂ ਲੋੜ ਵੀ ਨਾ ਹੋਏ, ਇੱਕ ਧੀਆਂ ਨੂੰ ਆਸ ਹੁੰਦੀ ਪੇਕਿਆਂ ਤੋਂ।
ਬਿਲਕੁਲ ਜੀ, ਜੇ ਪੇਕਿਆਂ ਤੋਂ ਕੋਈ ਚੀਜ਼ ਆਂਦੀ ਹੈ, ਧੀ ਦੀ ਖੁਸ਼ੀ ਵੱਖਰੀ ਹੁੰਦੀ ਆ। ਇੱਕ ਸਹੁਰਿਆਂ ਦੇ ਵਿੱਚ ਵੀ ਹੋ ਜਾਂਦਾ ਵਾ ਕਿ ਮੇਰੇ ਪੇਕਿਆਂ ਘਰੋਂ ਆਈ ਆ, ਭਾਵੇਂ ਪੇਕੇ ਆਣ ਨਾ ਆਣ, ਭਾਵੇਂ ਤੁਸੀਂ ਵੱਡਾ ਫੰਕਸ਼ਨ ਕੀਤਾ ਹੋਵੇ ਨਾ ਹੋਵੇ, ਪਰ ਜਿਹੜੀ ਚੀਜ਼ ਪੇਕਿਆਂ ਤੋਂ ਆਂਦੀ ਹੈ ਨਾ, ਉਹਦਾ ਇੱਕ ਚਾਅ ਹੀ ਅਲੱਗ ਹੁੰਦਾ, ਕਿਉਂਕਿ ਉਹਦੇ ਵਿੱਚ ਉਹਦੀ ਮਾਂ ਦਾ ਪਿਆਰ, ਉਹਦੀ ਮਾਂ ਦਾ ਚਾਅ, ਉਹਦੀ ਮਾਂ ਦੇ ਇਮੋਸ਼ਨਸ ਹੁੰਦੇ ਆ।
ਸਭ ਕੁਝ ਉਹਦੇ ਵਿੱਚ ਆਂਦਾ। ਮਾਂ ਨੂੰ, ਹਰ ਇੱਕ ਮਾਂ ਨੂੰ ਹੁੰਦਾ ਵੀ ਅਸੀਂ ਆਪਣੀ ਧੀ ਨੂੰ ਕੁਝ ਨਾ ਕੁਝ ਦਈਏ।
ਕਿਉਂਕਿ ਭਾਵੇਂ ਮਾਂ ਅਮੀਰ ਹੋਵੇ ਤੇ ਭਾਵੇਂ ਗਰੀਬ ਹੋਵੇ, ਆਪਣੀ ਧੀ ਦਾ ਚਾਅ ਪੂਰਾ ਉਹ ਕਰਦੀ ਕਰਦੀ ਆ।
ਦੇਖੋ ਵੀ ਸਵਾਲ ਅਮੀਰ ਗਰੀਬ ਦਾ, ਮਾਂ ਮਾਂ ਹੀ ਹੈ।
ਬਿਲਕੁਲ ਜੀ।
ਮਾਂ ਮਾਂ ਹੀ ਹੁੰਦੀ ਹੈ।
ਮਾਂ ਵਰਗਾ ਕੋਈ ਹੋ ਹੀ ਨਹੀਂ ਸਕਦਾ ਜੀ। ਨਾ ਮਾਂ ਦੀ ਥਾਂ ਕੋਈ ਲੈ ਸਕਦਾ।
ਨਾ, ਨਾ, ਉਹੀ ਭੈਣ ਭਰਾ ਹੁੰਦੇ, ਬਚਪਨ 'ਚ ਕਿੰਨਾ ਲੜਦੇ ਆ, ਸਭ ਕੁਝ ਕਰਦੇ, ਉਦੋਂ ਕੁਝ ਨਹੀਂ ਹੁੰਦਾ, ਤੇ ਜਦੋਂ ਵਿਆਹੀ ਜਾਂਦੇ, ਮਾੜੀ ਜਿੰਨੀ ਗੱਲ ਹੋ ਜਾਏ ਤੇ ਉਹ ਫਰਕ ਆ ਜਾਂਦਾ।
ਤੇ ਫਿਰ ਭਰਾ ਵੀ ਕਹੂਗਾ ਕਿ ਤੂੰ ਚੱਲ ਜਾ।
ਚੱਲ।
ਜਾ ਆਪਣੇ ਘਰ। ਤੇ ਭੈਣ ਵੀ ਕਹੂਗੀ, ਮੈਂ ਤੁਹਾਡੇ ਘਰ ਨਹੀਂ ਰਹਿਣਾ, ਮੈਂ ਚੱਲੀ ਆਂ।
ਚੱਲੀ ਮੈਂ ਆਪਣੇ ਘਰ।
ਤੇ ਚਲੋ ਜੀ, ਜੇ ਕੋਈ ਇਸ ਤਰ੍ਹਾਂ ਕਰਦਾ, ਕੋਈ ਭਾਬੀ ਕਰਦੀ ਆ, ਤੇ ਤੁਸੀਂ ਵੀ ਨਾ ਅੱਗੇ ਜਾ ਕੇ ਤੁਹਾਡੇ ਤੇ ਵੀ ਇਹ ਵਾਲਾ ਟਾਈਮ ਆਣਾ ਵਾ, ਤੇ ਤੁਸੀਂ ਪਹਿਲਾਂ ਹੀ ਸਾਵਧਾਨ ਹੋ ਜਾਓ, ਤਾਂ ਕਿ ਜੋ ਤੁਸੀਂ, ਕੀ ਕਹਿੰਦੇ, ਉਹ ਬੋਇਆ ਹੁੰਦਾ, ਤੇ ਉਹ ਤੁਹਾਨੂੰ ਬਾਅਦ ਚੋਂ ਵੱਢਣਾ ਨਾ ਪਵੇ।
ਜੋ ਬੀਜ ਬੋਇਆ ਵਾ
ਉਹੀ ਤੁਹਾਨੂੰ ਵੱਢਣਾ ਨਾ ਪਵੇ, ਤੇ ਪਹਿਲਾਂ ਹੀ ਤੁਸੀਂ ਚੰਗੀ ਤਰ੍ਹਾਂ ਰਹੋ। ਚਲੋ ਜੀ।
ਜੇ ਤੁਸੀਂ ਅੱਜ ਆਪਣੀ ਨਨਾਣ ਨਾਲ ਕਰੋਗੇ, ਕੱਲ੍ਹ ਨੂੰ ਤੁਹਾਡੀਆਂ ਭਰਜਾਈਆਂ ਵੀ ਤੁਹਾਡੇ ਨਾਲ ਉਸ ਤਰ੍ਹਾਂ ਹੀ ਕਰਨਗੀਆਂ।
ਤੇ ਤੁਹਾਡੀ ਕੁੜੀਆਂ ਨਾਲ ਵੀ ਹੋ ਸਕਦਾ ਕਰੇ। ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so
Thank you.